ਲਓ ਬਈ, ਅੱਜ ਆਪਾਂ ਸ਼ੁਰੂ ਕਰਤੀ ਆਲੂਆਂ ਦੀ ਪਟਾਈ ਆਪਣੀ। ਤੇ ਇਹ 65 ਦਿਨ ਹੀ ਆਪਾਂ ਪੱਟਣ ਲੱਗੇ ਆ, 65 ਜਾਂ 66 ਦਿਨ ਇੱਥੇ ਕੁ ਹੋਏ ਹੋਣੇ ਇਹਨਾਂ ਨੂੰ ਲੱਗਿਆਂ ਨੂੰ। ਇਹ ਪੁਖਰਾਜ ਬੀਜ ਆ। ਤੇ ਆਲੂ ਦੇਖੋ ਕਿੰਨਾ ਵਧੀਆ ਆ। ਪਿਛਲੇ ਸਾਲ ਆਪਣੇ ਆਲੂ ਨਿਕਲੇ ਸੀ ਲਗਭਗ 130 ਕੁ ਗੱਟੇ ਖੇਤ ਦੇ। ਪਿਛਲੇ ਸਾਲ ਵੀ ਅਸੀਂ ਮਤਲਬ ਉਹੀ 65-66 ਦਿਨਾਂ ਦੇ ਪੱਟੇ ਸੀਗੇ, ਪਰ ਉਦੋਂ ਥੋੜ੍ਹਾ ਜਿਹਾ ਆਲੂਆਂ ਵਾਲੇ ਸਮਾਂ ਪਿਛਲੇ ਸਾਲ ਮਾੜਾ ਸੀ, ਵਿੱਚ ਇੱਕ ਥੋੜ੍ਹੇ ਜਿਹੇ ਗਰਮੀ 'ਚ ਆ ਗਏ ਸੀਗੇ, ਕਿਉਂਕਿ ਜਿਹੜੀ ਸਬਜ਼ੀ ਦੀ ਫਸਲ ਆ, ਇਹਨਾਂ ਨੂੰ ਤਾਂ ਇੱਕ ਇੱਕ ਦਿਨ ਦੀ ਗਰਮੀ ਮਾਰ ਜਾਂਦੀ ਆ ਬੀਜਣ ਵੇਲੇ। ਕਈ ਕਹਿੰਦੇ ਹੋਣੇ ਵੀ ਪੱਟਣ ਵੇਲੇ ਕਿਹੜੀ ਵੇਲੇ ਗਰਮੀ ਸੀ, ਬੀਜਣ ਵੇਲੇ ਦੀ ਗਰਮੀ ਮਟਰਾਂ ਆਲੂਆਂ ਨੂੰ ਬਹੁਤ ਮਾਰ ਕਰਦੀ ਆ। ਪਰ ਪਿਛਲੇ ਸਾਲ ਰੇਟ ਬਹੁਤ ਸੀਗਾ। ਰੇਟ ਅਸੀਂ ਕੱਚੀ ਪਟਾਈ ਲਗਭਗ ਸਾਰੀ 1200 ਤੋਂ ਉੱਤੇ ਉੱਤੇ ਹੀ ਕੱਢੀ ਸੀਗੀ, 1200, 1300 ਇੱਥੇ ਦੇ ਲਗਭਗ ਰੇਟ ਸੀਗਾ। ਤੇ ਪਰ ਐਤਕੀਂ ਆਲੂ ਮੇਰੇ ਹਿਸਾਬ ਨਾਲ 150 ਪਲੱਸ ਹੀ ਗੱਟਾ ਖੇਤ ਦਾ ਨਿਕਲੂਗਾ। ਪਰ ਐਤਕੀਂ ਰੇਟ ਘੱਟ ਆ। ਰੇਟ ਉਹੀ ਮੇਰਾ ਖਿਆਲ ਆ ਵੀ 550, 600 ਇੰਨਾ ਕੁ ਇੱਥੇ ਕਿਤੇ ਗੇੜ 'ਚ ਹੋਣਾ। ਬਾਕੀ ਹੁਣ ਵਪਾਰੀ ਆਉਂਦਾ ਆ, ਆ ਕੇ ਦੇਖਦੇ ਕੀ ਰੇਟ ਲੱਗਦਾ। ਅਸੀਂ ਖੇਤ 'ਚ ਵੈਸੇ ਜ਼ਿਆਦਾ ਵਪਾਰੀ ਸੱਦ ਕੇ ਰੇਟ ਲਵਾਈਦਾ। ਜੇ ਨਾ ਇਹ ਚਾਰੇ ਸਿਰੇ ਕਈ ਵਾਰੀ ਆਪਣੀ ਵੀ ਗਰਾਰੀ ਅੜ ਜਾਂਦੀ ਹੁੰਦੀ ਆ, ਫਿਰ ਆਪਾਂ ਮੰਡੀ ਲੈ ਜਾਈਦਾ ਸ਼ਾਮ ਨੂੰ ਬੰਗੀ। ਤੇ ਦੋਨੇ ਆਪਸ਼ਨ ਆਪਣੇ ਕੋਲ ਹੁੰਦੀਆਂ। ਲੁਧਿਆਣੇ ਅਸੀਂ ਘੱਟ ਜਾਈਦੇ, ਪਹਿਲਾਂ ਲੁਧਿਆਣੇ ਵੀ ਲੈ ਜਾਂਦੇ ਹੁੰਦੇ ਸੀਗੇ, ਪਰ ਹੁਣ ਕਾਫੀ ਸਾਲਾਂ ਦੇ ਅਸੀਂ ਲੁਧਿਆਣੇ ਲਿਜਾਣੇ ਬੰਦ ਕਰ ਦਿੱਤੇ ਓ ਆ। ਉੱਥੇ ਸਾਲਾ ਕੁਛ ਨਹੀਂ ਹੱਥ ਪੱਲਾ ਫੜਾਉਂਦੇ, ਹੈ ਨਾ। ਉਹਦੇ ਨਾਲੋਂ ਜੇ ਸਭ ਤੋਂ ਪਹਿਲਾਂ ਬੈਸਟ ਤਾਂ ਇਹੀ ਆ ਵੀ ਖੇਤ 'ਚ ਸੌਦਾ ਹੋ ਜਾਏ। ਖੇਤ 'ਚ ਨਾ ਹੋਵੇ ਤਾਂ ਸ਼ਾਮ ਨੂੰ ਆਪਣੇ ਇੱਥੇ ਲੈ ਜਾਓ ਬੰਗੀ, ਕਿਉਂਕਿ ਇਹ ਆਲੂ ਆਪਾਂ ਰੱਖ ਤਾਂ ਸਕਦੇ ਨਹੀਂ, ਰਿਹਾਇਸ਼ੀ ਨਹੀਂ ਹੁੰਦੇ, ਹੈ ਨਾ। ਜੇ ਇਹਨਾਂ ਨੂੰ ਆਪਾਂ ਮਤਲਬ ਬੇਲਾਂ ਵੱਢ ਕੇ ਪੱਟਦੇ, ਫਿਰ ਆਪਾਂ ਇਹਨਾਂ ਨੂੰ ਰੱਖ ਸਕਦੇ ਹਾਂ, ਫਿਰ ਰਿਹਾਇਸ਼ੀ ਆ। ਪੁਖਰਾਜ ਬੀਜ ਆ ਇਹ, ਕੱਚੀ ਪਟਾਈ ਲਈ ਵੈਸੇ ਪੁਖਰਾਜ ਹੀ ਕਾਮਯਾਬ ਆ। ਤੇ ਹੋਰ ਬੀਜ ਵੀ ਕਈ ਲਾ ਲੈਂਦੇ, ਪਰ ਫਿਰ ਉਹ ਮੋਟੇ ਨਹੀਂ ਹੁੰਦੇ, ਉਹਨਾਂ ਨੂੰ ਦਿਨ ਬਹੁਤ ਚਾਹੀਦੇ ਆ। ਅੱਜ ਆਪਣੇ ਲੱਗੇ ਹੋਏ ਆ 42 ਬੰਦੇ। ਤੇ ਆਲੂ ਅਸੀਂ ਕਹੀਆਂ ਨਾਲ ਹੀ ਪੱਟੀ ਦੇ ਆ, ਕਈ ਡਿੱਗਰ ਨਾਲ ਵੀ ਪੱਟਦੇ ਆ। ਡਿੱਗਰ ਨਾਲ ਪੱਟਣ ਨੂੰ ਇਹ ਆ ਵੀ ਕਿਉਂਕਿ ਡਿੱਗਰ ਨਾਲ ਆਲੂ ਜਿਹੜਾ ਕੱਚੀ, ਇਹਦੀ ਛਿੱਲ ਕੱਚੀ ਹੁੰਦੀ ਆ। ਉਹ ਜਦੋਂ ਡਿੱਗਰ ਦੀ ਜਾਲੀ ਤੇ ਆਲੂ ਘੁੰਮਦਾ ਆ ਤਾਂ ਉਹ ਕਹਿ ਲਓ ਬਈ ਛਿੱਲ ਜਿਹੀ ਉਹਦੀ ਪੱਟ ਹੋ ਜਾਂਦੀ ਆ ਆਲੂ ਦੀ, ਇੱਦਾਂ ਰੱਖ ਲਓ। ਤੇ ਇਸ ਕਰਕੇ ਆਲੂ ਦੀ ਕੁਆਲਿਟੀ ਡਾਊਨ ਹੋ ਜਾਂਦੀ ਡਿੱਗਰ ਨਾਲ। ਜੇ ਕਹੀਆਂ ਨਾਲ ਪੱਟਿਆ ਜਾਣ ਤਾਂ ਫਿਰ ਮਤਲਬ ਉਹ ਬੈਸਟ ਆ, ਕਿਉਂਕਿ ਹੁਣ ਜਿਹੜੇ ਨਵੇਂ ਡਿੱਗਰ ਆਉਂਦੇ ਆ, ਉਹ ਤਾਂ ਹੋਰ ਵੀ ਅੱਗੇ ਨਾਲੋਂ ਲੰਬੇ ਕਰਤੇ ਓ ਆ। ਜਿੰਨਾ ਟਾਈਮ ਆਲੂ ਡਿੱਗਰ ਦੇ ਉੱਪਰ ਰਹਿਣਾ ਜਾਲੀ ਤੇ, ਉਨਾ ਟਾਈਮ ਸਮਝ ਲਓ ਉਹਦੀ ਛਿੱਲ ਲਿੱਥਣੀ ਆ ਕੱਚੇ ਆਲੂ ਦੀ। ਪੱਕੀ ਪਟਾਈ ਨੂੰ ਨਹੀਂ ਕੋਈ ਫਰਕ ਪੈਂਦਾ। ਪੱਕੀ ਪਟਾਈ ਨੂੰ ਲੰਬੇ ਡਿੱਗਰ ਜਿਹੜੇ ਆ, ਉਹ ਸਗੋਂ ਵਧੀਆ ਆ। ਉਹਦੇ ਨਾਲ ਇਹ ਆ ਵੀ ਮਿੱਟੀ ਜ਼ਿਆਦਾ ਛਣਦੀ ਆ, ਤੇ ਇਹ ਫਰਕ ਆ, ਹੋਰ ਤਾਂ ਕੁਛ ਨਹੀਂ। ਪਰ ਤੁਸੀਂ ਬੱਤ ਸਿਰ ਪੱਟਦੇ ਆ ਨਾ, ਡਿੱਗਰ ਦਾ ਕੋਈ ਐਡਾ ਫਰਕ ਨਹੀਂ, ਬੱਤ ਮੇਨ ਮਾਇਨੇ ਰਖਾਉਂਦੀ ਤੁਹਾਡੀ। ਇਹਨੀ ਆਲੂ ਪੱਟ ਕੇ, ਭਰ ਕੇ, ਬੋਰੀਆਂ ਸੀ ਕੇ, ਕੰਡਾ ਕਰਕੇ, ਟਰਾਲੀ 'ਚ ਲੱਦ ਕੇ ਸਾਨੂੰ ਦੇਣੇ ਆ, ਠੀਕ ਹੈ ਜੀ। ਤੇ ਕਈ ਵਾਰੀ ਵਪਾਰੀ ਆਪਣੀ ਗੱਡੀ ਖੇਤ 'ਚ ਭੇਜ ਦਿੰਦਾ ਹੁੰਦਾ, ਤਾਂ ਫਿਰ ਉਹ ਸਿੱਧੇ ਇੱਥੋਂ ਹੀ ਲੱਦ ਕੇ ਲੈ ਜਾਂਦੇ, ਫਿਰ ਟਰਾਲੀ 'ਚ ਲੱਦਣ ਦੀ ਆਪਾਂ ਨੂੰ ਲੋੜ ਨਹੀਂ ਪੈਂਦੀ।
ਪਰ ਜੇ ਨਾ ਹੋਵੇ ਤਾਂ ਫਿਰ ਟਰਾਲੀ 'ਚ ਇਹ ਨਹੀਂ ਲੱਦ ਕੇ ਦੇਣੇ ਆ। ਲਓ ਬਈ, ਆਲੂ ਲੱਗ ਪਏ ਭਰਨ ਹੁਣ। ਤੇ ਦੇਖ ਲਓ ਆਲੂ। ਆਲੂਆਂ ਦਾ ਜਿਹੜੇ ਲਾਉਂਦੇ ਆ, ਉਹਨਾਂ ਨੂੰ ਤਾਂ ਇੱਦਾਂ ਖੇਤ 'ਚ ਕੱਟਿਆਂ ਤੋਂ ਪਤਾ ਲੱਗ ਜਾਂਦਾ ਹੁੰਦਾ ਕਿੰਨਾ ਕੁ ਝਾੜ ਆ, ਜਿਹੜੇ ਸ਼ਿਕਾਰੀ ਬੰਦੇ ਆ ਪੂਰੇ। ਪਿਛਲੇ ਸਾਲ ਅਸੀਂ ਜਦੋਂ ਆਲੂ ਪੱਟਣ ਲੱਗੇ ਹੈ ਨਾ, ਸਾਡੇ ਇੱਥੇ ਕਰੀਹੇ ਦਾ ਹੀ ਸਰਪੰਚ ਆ ਸਾਡੇ ਨਾਲ, ਮਤਲਬ ਆ ਸਾਡੀ ਜ਼ਮੀਨ ਆ ਕਰੀਹੇ ਪਿੰਡ 'ਚ ਹੀ ਪੈਂਦੀ ਆ, ਤੇ ਕਰੀਹੇ ਪਿੰਡ ਦੀਆਂ ਨਿਆਈਆਂ ਆਈਆਂ ਇੱਕ ਤਰ੍ਹਾਂ ਨਾਲ ਇਹ। ਉਹ ਆਇਆ ਇੱਥੇ ਖੜ੍ਹ ਕੇ, ਉਹ ਵੀ ਆਲੂ ਉਲੂ ਕਾਫੀ ਲਾਉਂਦਾ ਹੁੰਦਾ। ਉਹਨੇ ਖੜ੍ਹੇ ਨੇ ਦੱਸਤਾ ਪਹਿਲੇ ਹੀ, ਜਿਹੜਾ ਬੰਦਾ ਹੁਣ ਲਾਉਂਦਾ ਹੈ, ਸਾਨੂੰ ਵੀ ਪਤਾ ਸੀਗਾ, ਕਹਿੰਦਾ ਇਹ 125 ਕੱਟਾ ਨਿਕਲਣਾ। ਤੇ ਉਹੀ ਗੱਲ ਹੋਈ ਪਿਛਲੇ ਸਾਲ, 125, 125 ਤੋਂ 30 ਦੇ ਵਿੱਚ ਵਿੱਚ ਕੱਟੇ ਆਪਣੇ ਸਾਰੇ ਨਿਕਲੇ ਸੀਗੇ ਆਲੂ। ਤਾਂ ਤਜਰਬਾ ਹੁੰਦਾ ਜਿਹੜਾ ਬੰਦਾ ਹੈ ਨਾ ਰੋਜ਼ ਦਾ, ਹੁਣ ਜਿਹੜਾ ਕੰਮ ਜਿਹੜਾ ਬੰਦਾ ਕਰਦਾ ਹੁੰਦਾ, ਉਹਨੂੰ ਉਸ ਚੀਜ਼ ਦਾ ਤਜਰਬਾ ਹੋ ਜਾਂਦਾ। ਜੇ ਆਮ ਬੰਦੇ ਨੂੰ ਕਹੋ ਵੀ ਇੱਦਾਂ ਹੁਣ ਢੇਰੀਆਂ ਲੱਗੀਆਂ, ਖੁੱਲ੍ਹੇ ਪਏ ਆਲੂ, ਦੱਸ ਵੀ ਕਿੰਨੇ ਹੋਊਗੇ, ਉਹ ਕੀ ਹਿਸਾਬ ਲਾਊਗਾ? ਕੋਈ ਆਈਡੀਆ ਨਹੀਂ ਜਦੋਂ ਹੋਣਾ ਨਾ। ਉਹ ਮੈਂ ਇਹ ਆ, ਮੈਂ ਸਿਸਟਮ ਇੱਦਾਂ ਵੀ ਮੈਂ ਕੋਈ ਗਲਤ ਨਹੀਂ ਜਾਣਕਾਰੀ ਦਿੰਦਾ ਹੁੰਦਾ, ਜੋ ਆ ਸੱਚ ਦੱਸੋ, ਅਗਲਾ ਕਿਸੇ ਭੁਲੇਖੇ ਦੇ ਵਿੱਚ ਨਾ ਇਹ ਕੰਮ ਕਰੇ। ਮੈਂ ਐਵੇਂ ਵਧਾ ਚੜ੍ਹਾ ਕੇ ਦੱਸਦਾ ਤਾਂ ਮੁੜ ਕੇ ਮੇਰੇ ਕਹੇ 'ਤੇ ਬੰਦੇ ਲੱਗ ਜਾਣ, ਆਲੂ ਲਾ ਦੇਣ ਜਾਂ ਹੋਰ ਫਸਲ ਕੋਈ ਵੀ ਲਾ ਦੇਣ, ਮੁੜ ਕੇ ਯਾਰ ਮੈਨੂੰ ਗਾਲਾਂ ਕੱਢਣ, ਮੈਨੂੰ ਉਹਦੇ ਵਿੱਚ ਕੀ ਮਿਲਣਾ? ਮੇਰਾ ਕੋਈ ਲਾਭ ਥੋੜ੍ਹੀ ਹੋਣਾ ਉਹਦੇ ਵਿੱਚ। ਕਹਿੰਦੇ ਇਹ ਸਬਜ਼ੀ ਇਹੋ ਜਿਹੀ ਫਸਲ ਆ ਵੀ ਪਿਓ ਪੁੱਤ ਨੂੰ ਇੱਕ ਮੰਡੀ 'ਚ ਚੋਰ ਬਣਾ ਦਿੰਦੀ ਆ। ਉਹਦਾ ਮਤਲਬ ਇਹ ਆ ਵੀ ਪਿਓ ਪੁੱਤ ਨੂੰ ਕਿੱਦਾਂ ਚੋਰ ਬਣਾ ਦਿੰਦੀ ਆ, ਵੀ ਉਸੇ ਮੰਡੀ 'ਚ ਪਹਿਲਾਂ ਬਾਪੂ ਚਲ ਗਿਆ ਕਿਸੇ ਦਾ, ਉਹਨੇ ਦੇਖਿਆ ਵੀ ਮਟਰਾਂ ਦਾ ਰੇਟ ਤਾਂ ਹੈਗਾ 50 ਰੁਪਏ। ਉਹ ਗੇੜਾ ਮਾਰ ਕੇ ਘਰ ਨੂੰ ਆ ਗਿਆ, ਉਹਨੂੰ ਕੰਮ ਪੈ ਗਿਆ ਤਾਂ ਮੁੰਡੇ ਨੂੰ ਖੜ੍ਹਾ ਕਰਿਆ ਆ ਵੀ ਹੈ ਨਾ, ਵੀ ਚੱਲ ਤੂੰ ਵੇਚ ਕੇ ਆ ਜਾਈਂ। ਮਗਰੋਂ ਰੇਟ ਟੁੱਟ ਗਿਆ, ਮਗਰੋਂ ਰੇਟ ਰਹਿ ਗਿਆ 40 ਰੁਪਈਏ। ਤੇ ਹੁਣ ਜਦੋਂ ਉਹ ਘਰ ਆ ਕੇ ਮੁੰਡਾ ਕਹੂਗਾ ਜੀ ਰੇਟ ਤਾਂ ਲੱਗਾ 40 ਰੁਪਏ, ਬਾਪੂ ਉਹਦਾ ਉਹਨਾਂ ਨਾਲ ਲੜੂਗਾ, ਕਹਿੰਦਾ ਮੈਂ ਜੇ ਲਿਆ ਉਸ ਵੇਲੇ ਤਾਂ 50 ਨੂੰ ਵਿਕਦਾ ਸੀ, 45 ਤੋਂ ਘੱਟ ਤਾਂ ਕੋਈ ਵਿਕਿਆ ਨਹੀਂ ਸੀ, ਤੇ ਤੇਰੇ 40 ਕਿੱਦਾਂ ਲੱਗ ਗਏ? ਤਾਂ ਕਹਿੰਦੇ ਆ ਵੀ ਮੰਡੀ 'ਚ, ਮੰਡੀ ਪੇ ਪੁੱਤ ਨੂੰ ਚੋਰ ਬਣਾ ਦਿੰਦੀ ਆ। ਹੁਣ ਕੰਡੇ ਦਾ ਕੰਮ ਸ਼ੁਰੂ ਹੋ ਗਿਆ। ਉਹ ਸਾਡਾ ਠੇਕੇਦਾਰ ਆ, ਠੇਕੇਦਾਰ ਕਾਹਦਾ, ਇਹਦੀ ਸੁਣਦਾ ਕੋਈ ਨਹੀਂ ਬੰਦਾ, ਨਾਂ ਦਾ ਠੇਕੇਦਾਰ ਆ ਇਹ, ਹੈਂ। ਬਸ ਹੁਣ ਇਹਨੇ ਏਦਾਂ ਜੋਖੀ ਜਾਣੇ ਆ, ਜੋਖ ਜੋਖ ਨਾਲੇ ਨਾਲ ਸੀਂ ਜਾਣੇ ਆ। ਉਹ ਆਲੂ ਕਾਹਨੂੰ ਸਿੱਟੀ ਜਾਂਦੇ ਆ? ਚੱਕ ਲਓ ਆਲੂ ਥੱਲਿਓਂ। ਉਹ ਦੇ ਇੱਕ ਪਿੱਛੇ ਪਿਆ, ਹਾਂ ਦੇ। ਉਹ ਕਰਦ ਨਾ ਕੱਟ ਲਈਂ, ਅੱਛਾ ਟਰੈਕਟਰ। ਆਹੋ। ਵਾਧੂ ਨਹੀਂ ਆਲੂ ਜਾਣਾ ਚਾਹੀਦਾ ਇੱਕ ਵੀ। ਰੇਟ ਅੱਗੇ ਨਹੀਂ ਦਿੰਦੇ।
ਹੈਂ? ਹਾਂ, ਉਹ ਹੁਣ ਤੈਨੂੰ ਪਤਾ ਕੀ ਕਹੀਏ ਤੈਨੂੰ, ਪਿਛਲੀ ਵਾਰੀ ਰੇਟ ਤੇਜ਼ ਸੀਗਾ, ਪਿਛਲੀ ਵਾਰ ਤਾਂ ਮਿੱਟੀ ਵੀ ਵਿੱਚ ਜਾਂਦੀ ਸੀਗੀ, ਹੈਂ, ਤਾਂ ਵੀ ਨਹੀਂ ਸੀ ਕੋਈ ਕੁਸਕਦਾ।
ਪਿਛਲੀ ਵਾਰ ਅਸੀਂ ਕਹਿੰਦੇ ਸੀ ਲੈਣਾਂ ਲਾਓ ਨਹੀਂ ਨਾ ਤੁਸੀਂ।
ਪਿਛਲੇ ਸਾਲ ਰੇਟ ਤੇਜ਼ ਸੀਗਾ, ਅਸੀਂ ਕਹਿੰਦੇ ਸੀ ਲੈਣਾਂ ਲਾਓ ਨਹੀਂ ਤੇ ਜਾਓ। ਆਲੂ ਦਾ ਸਾਈਜ਼ ਦੇਖੋ ਕਿੰਨਾ ਵਧੀਆ ਲੈ, ਰੰਗ ਦੇਖੋ ਆਲੂ ਦਾ ਕਿੰਨਾ ਸੋਹਣਾ। ਪਿਛਲੇ ਸਾਲ ਆਲੂ ਜਿਹੜਾ ਸੀਗਾ, ਮਤਲਬ ਇਹਦੇ ਨਾਲੋਂ ਬਰੀਕ ਸੀਗਾ ਥੋੜ੍ਹਾ, ਮਤਲਬ ਮੋਟਾ ਘੱਟ ਸੀ। ਤੇ ਗੱਲ ਤਾਂ ਇਹ ਆ ਵੀ ਸਮੇਂ ਦੀ ਆ। ਪਿਛਲੇ ਸਾਲ ਰੇਟ ਤੇਜ਼ ਸੀਗਾ, ਕੋਈ ਨਹੀਂ ਸੀ ਪੁੱਛਦਾ ਆਲੂ ਕਾਲਾ ਆ, ਪੀਲਾ ਆ, ਕੱਟਿਆ ਆ, ਵੱਢਿਆ ਆ, ਹੈ ਨਾ। ਐਤਕੀ ਆਲੂ ਸੋਨੇ ਵਰਗਾ ਆ, ਫੇਰ ਵੀ ਸੌ ਪਖੰਡ ਕਰਦੇ ਆ ਵਿੱਚ, ਆ ਵਿੱਚ ਹਰਾ ਨਾ ਪਾ ਦਿਓ ਜੀ, ਵੱਢਿਆ ਨਾ ਪਾ ਦਿਓ, ਗੋਲੀ ਕੱਢ ਦਿਓ। ਪਿਛਲੀ ਵਾਰ ਕਿਸੇ ਨੇ ਗੋਲੀ ਨਹੀਂ ਪੁੱਛੀ, ਕਿਸੇ ਨੇ ਕੁਛ ਨਹੀਂ ਪੁੱਛਿਆ। ਉਹ ਬਾਹਰ ਨੂੰ ਪੈਰ ਕੱਢ ਕੇ ਰੱਖਤਾ ਗੱਟੇ ਦੇ, ਤਾਂ ਹੀ ਖੜੂਗਾ ਐਦਾਂ। ਮਿੱਟੀ ਸਾਫ਼ ਕਰੀ ਜਾਇਓ ਕੰਡੇ ਤੋਂ ਨਾਲ। ਦਸਾਂ ਦਸਾਂ ਦੀ ਲਾਈਨ ਲਾਈ ਜਾਂਦੇ ਆ, ਕੰਡਾ ਕਰਦੇ ਆ। ਫਿਰ ਇੱਦਾਂ ਵੀ ਮੁੜ ਕੇ ਗਿਣਨੇ ਸੌਖੇ ਰਹਿੰਦੇ ਆ, ਹੋਰ ਤਾਂ ਕੋਈ ਗੱਲ ਨਹੀਂ ਲਾਈਨ ਲਾਉਣ ਦੀ ਤਾਂ। ਬਾਕੀ ਜਦੋਂ ਟਰਾਲੀ 'ਚ ਲੱਦਣੇ ਆ, ਫਿਰ ਗਿਣ ਹੋਣੇ ਆ। ਬਾਕੀ ਜ਼ਿਆਦਾ ਗਿਣਤੀ ਤਾਂ ਫਿਰ ਤੇਜ਼ੀ ਵੇਲੇ ਮਾਰੀ ਦੀ ਹੁੰਦੀ ਆ। ਮੰਦੇ 'ਚ ਤਾਂ ਕਾਹਦੀਆਂ ਗਿਣਤੀਆਂ ਗੁਣਤੀਆਂ। ਪਿਛਲੇ ਸਾਲ ਸਾਡਾ ਬੰਦਾ ਦੋ ਗੱਟੇ ਰਾਹ 'ਚ ਸਿੱਟ ਗਿਆ, ਪਤਾ ਨਹੀਂ ਕਿਸੇ ਨੇ ਲਾਹ ਲਿਆ। ਕਈ ਵਾਰੀ ਇੱਦਾਂ ਹੋ ਜਾਂਦੀ ਆ, ਕਿਉਂਕਿ ਜਦੋਂ ਪਿੰਡ ਦੇ ਵਿੱਚ ਹੀ ਕਿਸੇ ਦੇ ਟਰਾਲੀ ਲੰਘਦੀ ਆ ਆਪਣੀ, ਟਰਾਲੀ ਹੌਲੀ ਹੁੰਦੀ ਆ, ਪਿੱਛੇ ਪੈਪ ਪਾਇਓ ਨਹੀਂ ਸੀਗੇ। ਤਾਂ ਕਿਉਂਕਿ ਸਾਨੂੰ ਪਤਾ ਸੀ ਧਾਂਕ ਐਨ ਸਵਾਰ, ਪਤਾ ਸੀ ਵੀ ਡਿੱਗਣੀ ਵਾਲੀ ਹੈ ਨਹੀਂ ਸੀ ਧਾਂਕ, ਕੋਈ ਐਡਾ ਟੋਆ ਟਾਆ ਵੀ ਹੈ ਨਹੀਂ ਸੀ ਰਾਹ 'ਚ ਵੀ ਜਿਹਨਾਂ ਧਾਂਕ ਹਿੱਲ ਜਾਂਦੀ। ਬੈੱਡ ਲੱਗਾ ਸੀ ਟਰਾਲੀ ਨੂੰ, ਤੇ ਉਹਦੇ ਵਿੱਚ ਟਰਾਲੀ 'ਚ ਗੱਟੇ ਵੀ ਮੇਰਾ ਖਿਆਲ ਆ 130-35 ਕੇ ਸੀਗੇ। ਇਹ ਵੀ ਨਹੀਂ ਸੀ ਵੀ ਲੱਦ ਬਹੁਤ ਜ਼ਿਆਦਾ ਉੱਚਾ ਸੀ ਤਾਂ ਕਿਤੇ ਡਿੱਗ ਪਏ ਹੋਊਗੇ। ਦੋ ਗੱਟੇ ਨਹੀਂ ਮੁੜ ਕੇ ਲੱਭੇ ਸਾਨੂੰ, ਤੇ ਅਸੀਂ ਮਗਰ ਗੇੜਾ ਵੀ ਮਾਰਿਆ। ਦੋ ਗੱਟੇ ਸਮਝ ਲਓ 2600 ਦੇ ਗਏ, ਫੇਰ ਚੁੱਭਦੇ ਆ। ਉੱਧਰਲਾ ਪਰਲਾ ਤਾਂ ਲਾਗੇ ਹੋ ਚੱਲਾ ਜੋਖਣ ਤੋਂ। ਆਹ ਥੋੜ੍ਹੀਆਂ ਬੋਰੀਆਂ ਇੱਥੇ ਲਾਤੀਆਂ, ਇੱਥੇ ਜੋਖ ਲਓਗੇ, ਮਤਲਬ ਚੱਕਣ ਨੂੰ ਦੂਰ ਹੋ ਜਾਂਦੀਆਂ, ਉਹਦੇ ਕਰਕੇ ਅੱਧੀਆਂ ਕੁ ਇੱਥੇ ਜੋਖ ਲਊਗੇ, ਅੱਧੀਆਂ ਕੁ ਉੱਥੇ ਜੋਖ ਲਊਗੇ। ਆਹ ਰਹਿੰਦੀਆਂ ਹਲੇ। ਤੇ ਇੱਕ ਗੱਲ ਆ ਵੀ ਆਲੂਆਂ ਲਈ ਸੰਦ ਸਵੇੜਾ ਬਹੁਤ ਚਾਹੀਦਾ। ਜੇ ਨਾ ਮੰਨ ਲਾ ਕਹੇ ਵੀ ਇੱਕ ਟਰੈਕਟਰ ਨਾਲ ਨਹੀਂ ਆਲੂਆਂ ਜਾਂ ਮਟਰਾਂ ਦਾ ਕੰਮ ਹੋ ਸਕਦਾ। ਹੋ ਸਕਦਾ, ਚਲੋ ਕਰਨਾ ਹੁੰਦਾ ਫਿਰ ਬੰਦਾ ਜਦੋਂ ਕਰਦਾ ਹੀ ਆ, ਪਰ ਇਹਨਾਂ ਲਈ ਸੰਦ ਸਵੇੜਾ। ਹੁਣ ਕਣਕ ਬੀਜਣੀ ਆ, ਬੰਦਾ ਚਲੋ ਗੱਠਾਂ ਬਣਾਈਆਂ ਹੋਣਗੀਆਂ, ਹਲਾਂ ਨਾਲ ਬੀਜ ਲਓ ਜਾਂ ਦੂਜਾ ਕਰ ਲਓ, ਛੱਟਾ ਦੇ ਲਓ, ਹੈ ਨਾ, ਜਿੱਦਾਂ ਵੀ ਆ, ਰੋਟਾਵੇਟਰ ਨਾਲ ਬੀਜ ਲਓ, ਸੌ ਲਈ ਹੈਗੀ ਗੱਲਬਾਤ ਕਰਨ ਲਈ। ਪਰ ਹੁਣ ਇਹਦੇ ਲਈ ਆਲੂ ਬੀਜਣ ਲਈ ਕਿਹੜਾ ਵੀ ਛੱਟਾ ਦੇ ਕੇ ਬੀਜ ਲੈਣੇ ਆ, ਜਾਂ ਨਾ ਕਿਸੇ ਕੋਲ ਕਣਕ ਲਈ ਸੰਦ ਹੋਊਗਾ ਤਾਂ ਅਗਲਾ ਮੁੱਲ ਸੁਪਰ ਸੀਡਰ ਤੋਂ ਬੀਜਾ ਦਊ। ਪਰ ਹੁਣ ਆਲੂਆਂ ਲਈ ਤਾਂ ਸੰਦ ਸਵੇੜਾ ਆਪਣਾ ਹੀ ਚਾਹੀਦਾ।
ਫਿਰ ਇਹ ਕੰਮ ਚੱਲਦਾ। ਹੁਣ ਆਹ ਦੋ ਟਰੈਕਟਰ ਤਾਂ ਇੱਥੇ ਖੜ੍ਹੇ ਆ ਵੀ ਇੱਕ ਟਰਾਲੀ 'ਚ ਤਾਂ ਆਲੂ ਲੱਦ ਕੇ ਜਾਊਗੇ, ਦੂਜੀ ਟਰਾਲੀ 'ਚ ਲੇਬਰ ਜਾਊਗੀ। ਤੇ ਇਹ ਚੱਕਰ ਆ, ਆਲੂਆਂ ਲਈ ਸੰਦ ਸਵੇੜਾ ਬਹੁਤ ਚਾਹੀਦਾ। ਹੁਣ ਲੱਗੇ ਆ ਲੱਦਣ ਆਲੂ, ਤੇ ਲੱਦ ਕੇ ਫਿਰ ਲੈ ਜਾਈਏ ਟਾਈਮ ਨਾਲ ਜਿੱਥੇ ਉਹਨਾਂ ਨੇ ਗੱਡੀ ਖੜ੍ਹੀ ਕਰਨੀ ਆ। ਉਹ ਪਰਲੀ ਢੇਰੀ ਜੁਕ ਗਈ ਆ, ਬਸ ਆਹ ਹੁਣ ਜੋਖਣ ਲੱਗੇ ਆ। ਜੋਖ ਕੇ ਉਹੀ ਘੰਟੇ ਕੁ 'ਚ ਕੰਮ ਨਿਬੜ ਜਾਣਾ। ਥਾਤੋਂ ਦੇਖ ਲੈ, ਤਿੰਨਾਂ ਜਣਿਆਂ ਤੋਂ ਗੱਟਾ ਨਹੀਂ ਚੱਕ ਹੁੰਦਾ ਓਏ। ਆਹ ਦੇਖ ਲੈ, ਇਕੱਲਾ ਹੀ ਚੱਕੀ ਜਾਂਦਾ। ਇਹ ਬੰਦਾ ਤੁਹਾਡਾ ਤਕੜਾ ਆ। ਹੈਗੇ ਨਿਆਣੇ ਨਿਆਣੇ ਜਿਹੇ ਸਾਰੇ, ਕੰਮ ਨੂੰ ਤੇਜ਼ ਆ, ਕਿਉਂਕਿ ਜਿੰਨੇ ਸਾਰੇ ਮਤਲਬ ਕਹਿ ਲਓ ਯੰਗ ਏਜ ਆ, ਜਿੰਨੇ ਵੀ ਜ਼ਿਆਦਾਤਰ ਵਿੱਚ ਮੁੰਡੇ ਕੁੜੀਆਂ, ਇਹ ਕੰਮ ਨੂੰ ਬਹੁਤ ਫੁਰਤੀ ਇਹਨਾਂ 'ਚ। ਜਿਹੜੇ ਫਿਰ ਥੋੜ੍ਹੇ ਜਿਹੇ ਜ਼ਿਆਦਾ ਸਿਆਣੇ ਹੋ ਜਾਂਦੇ, ਉਹਨਾਂ ਦੀ ਫਿਰ ਫੁਰਤੀ ਘੱਟ ਜਾਂਦੀ ਆ। ਜਾਨ ਥੋੜ੍ਹੀ ਆ ਇਹਨਾਂ 'ਚ, ਵੈਸੇ ਕੰਮ ਨੂੰ ਤਕੜੇ ਆ। ਆਹ ਦੇ ਜਾਨ ਦੇ ਵਿਚਾਰੇ ਥੋੜ੍ਹੇ ਜਿਹੇ ਕਮਜ਼ੋਰ ਆ, ਵੈਸੇ ਉੱਦਾਂ ਕੰਮ ਨੂੰ ਬਹੁਤ ਤਕੜੇ ਆ। ਮਤਲਬ ਆਹ ਦੇਖ ਲਓ ਵੀ ਕਹੀਆਂ ਨਾਲ ਪੱਟ ਕੇ ਚੁਗਣੇ। ਤੇ
ਦੇਖ ਲਿਓ, 25-25 ਕਿਲੋ, 12-12 ਕਿਲੋ ਨਾ ਉਠਾ ਪਾਤੇ, ਦੇਖ ਲਿਓ।
ਹਾਂ, ਤਿੰਨ ਚੌਹਾਂ ਜਣਿਆਂ ਨੂੰ ਤੁਹਾਨੂੰ 12-12 ਕਿਲੋ ਆਉਂਦਾ।
12-12 ਕਿਲੋ ਨਹੀਂ ਚੱਕ ਹੁੰਦਾ।
ਉਹੀ ਕਹਿੰਦਾ ਵੀ ਚੌਹਾਂ ਜਣਿਆਂ ਨੂੰ 12-12 ਕਿਲੋ ਆਇਆ, 50 ਕਿਲੋ ਦਾ ਗੱਟਾ ਆ। ਉਹ ਕੱਲਾ ਦੇਖ ਲਾ ਚੱਕੀ ਜਾਂਦਾ। ਆ ਵੀ ਤਕੜਾ ਮੁੰਡਾ ਵੇ ਲੈ, ਕੋਈ ਗੱਲ ਨਹੀਂ।
ਇਹ ਵੀ ਤਗੜਾ, ਇਹ ਮੰਤਰ ਮਾਰ।
ਇੱਧਰੋਂ ਆਲੂ ਲੱਦ ਹੋ ਗਏ ਇੱਕ ਪਾਸਿਓਂ, ਹੁਣ ਟਰਾਲੀ ਪੱਟ ਕੇ ਉਹ ਲਾਉਣ ਲੱਗੇ। ਬਸ ਹੋਰ 15 ਕੁ ਮਿੰਟਾਂ ਦਾ ਰਹਿ ਗਿਆ ਕੰਮ, 15 ਕੁ ਮਿੰਟ ਬਸ ਜੋਖ ਹੋ ਗਿਆ, ਲੱਦਣੇ ਹੀ ਰਹਿੰਦੇ ਆ ਇਹ। 15 ਮਿੰਟ ਨਹੀਂ, ਵੱਧ ਤੋਂ ਵੱਧ 20 ਮਿੰਟ ਲਾ ਦੂਗੇ ਹੋਰ ਇਹ। ਤੇ ਇੱਦਾਂ ਹੀ ਭਰੇ ਆ ਸੁਦੇ ਵੀ ਕੋਈ ਵਿੱਚੋਂ ਗੋਲੀ ਗਾਲੀ ਨਹੀਂ, ਮਾੜੀ ਮੋਟੇ ਜਿਹੜਾ ਬੰਟੇ ਵਰਗੇ ਦਾਣੇ ਸੀਗੇ ਬਰੀਕ ਬਰੀਕ ਜਿੱਦਾਂ, ਉਹੀ ਦਾਣਾ ਕੱਢਿਆ ਵਿੱਚੋਂ, ਬਾਕੀ ਸਾਰੇ ਇੱਦਾਂ ਹੀ ਭਰੇ ਆਲੂ, ਕੋਈ ਵਿੱਚੋਂ ਕੁਛ ਕੱਢਿਆ ਨਹੀਂ, ਹੈ ਨਾ। ਜਾਂ ਕੋਈ ਜਿਹੜਾ ਕੱਟਿਆ, ਉਹਨੂੰ ਕਹੀ ਨਾਲ ਪੱਟਣ ਲੱਗੇ ਆਲੂ ਕੱਟ ਕੁੱਟ ਹੋ ਜਾਂਦਾ, ਹੈ ਨਾ, ਵੱਢ ਹੋ ਜਾਂਦਾ, ਉਹ ਆਲੂ ਜ਼ਰੂਰ ਆਪਾਂ ਕੱਢੇ ਆ ਬਸ। ਜਾਂ ਫਿਰ ਜਿਹੜੇ ਗੋਲੀ ਜਿਹੜੇ ਜ਼ਿਆਦਾ ਬਰੀਕ ਬੰਟੇ ਜਿਹੇ ਵਰਗੇ ਆਲੂ, ਉਹੀ ਕੱਢੇ ਆ, ਬਾਕੀ ਸਾਰੇ ਇੱਦਾਂ ਹੀ ਭਰੇ ਆ।
ਤੇ ਇਹ ਕੱਚੀ ਪਟਾਈ ਦਾ ਇਹੀ ਹੁੰਦਾ ਵੀ ਇਹਦਾ ਕੋਈ ਬਾਹਲਾ ਸਾਈਜ਼ ਸੂਜ ਦਾ ਚੱਕਰ ਨਹੀਂ ਹੁੰਦਾ। ਜਿਹੜੇ ਹੁਣ ਪੱਕੀ ਪਟਾਈ ਦੇ ਆ, ਉਹਦੇ ਆਪਾਂ ਇਹ ਹੁੰਦਾ ਵੀ ਰਾਸ਼ਨ ਅੱਡ ਕਰੀਦਾ, ਗੋਲੀ ਅੱਡ ਕਰੀਦੀ, ਬੀ ਸਾਈਜ਼ ਅੱਡ ਭਰੀਦਾ। ਤੇ ਇਹ ਆ ਵੀ ਇਹ ਕਿਹੜੇ ਰਿਹਾਇਸ਼ੀ ਆ, ਇਹ ਤਾਂ ਬਸ ਇੱਕ ਵਧਿਓਂ ਸਾਰੇ ਭਰ ਦਈਦੇ ਆ। ਚਲ ਲਓ ਬਈ, ਟਰਾਲੀ ਲੱਦ ਹੋ ਗਈ, ਪੂਰੇ 152 ਗੱਟੇ ਹੋਏ ਆ। ਉਹੀ ਸਾਡਾ ਦੇਖ ਲਓ ਅੰਦਾਜ਼ਾ ਸੀਗਾ, ਅਸੀਂ ਤੁਹਾਨੂੰ ਸਵੇਰੇ ਦੱਸਤਾ ਸੀ ਵੀ 150 ਗੱਟਾ ਖੇਤ ਦਾ ਨਿਕਲੂਗਾ, ਉਹੀ 152 ਹੋਏ ਆ। ਬੱਟੇ ਕਿੱਥੇ? ਬੱਟੇ ਚੱਕ ਲੈ।
ਆਹੋ, ਬੱਟਾ ਮੇਰੇ ਕੋਲ ਪਿਆ।
ਲਓ ਜੀ, ਲਾਤੇ ਪਿੱਛੇ ਬੱਟੇ। ਤੇ ਚਲੋ, ਬਾਬੇ ਦੀ ਮਿਹਰ ਹੈ ਹੁਣ। ਮੈਂ ਕਹਿੰਦਾ ਉਹ ਚਲੋ ਠੀਕ ਹੈ, ਓਕੇ। ਲਓ ਬਈ, ਹੁਣ ਤੁਹਾਨੂੰ ਮਤਲਬ ਖੇਤ ਆਪਣਾ ਇੱਕ ਪੱਟ ਹੋਇਆ ਪੂਰਾ, ਤੇ ਆਪਾਂ ਤੁਹਾਨੂੰ ਹੁਣ ਹਨੇਰਾ ਆਇਆ ਇੱਥੇ, ਕੁਛ ਦਿਖਦਾ ਵੀ ਨਹੀਂ। ਆਹ ਟਰਾਲੀ ਦੇਖ ਲਓ, ਬਾਕੀ ਤੁਹਾਨੂੰ ਹੁਣ ਪਿੰਡ ਜਾ ਕੇ ਦੱਸਦੇ ਹਾਂ ਜੁਗਾੜਮੈਂਟ, ਠੀਕ ਆ। ਤੇ ਇਹ ਹੁਣ ਆਪਣਾ ਜਿੱਥੇ ਉਹਨਾਂ ਦੀ ਗੱਡੀ ਗੁੱਡੀ ਖੜ੍ਹੀ ਹੋਣੀ ਆ, ਉੱਥੇ ਆਪਾਂ ਟਰਾਲੀ ਲਾ ਦੇਣੀ ਆ, ਉਹ ਫਿਰ ਆਪ ਹੀ ਉਹਨੂੰ ਲੱਦ ਲੈਣੀ ਆਪਣੇ ਟਰੱਕ ਦੇ ਵਿੱਚ, ਠੀਕ ਹੈ ਜੀ। ਤੇ ਚਲੋ ਹੁਣ ਆਪਾਂ, ਮੈਂ ਲੇਬਰ ਛੱਡ ਆਈਏ ਹੁਣ ਆਪਾਂ, ਹੈਂ। ਮਾੜੀ ਲਾਈਟ ਮਾਰੀਓ ਇੱਧਰ। ਲਓ ਜੀ, ਦੇਖ ਲਓ ਆਲੂ। ਬਾਕੀ ਹੁਣ ਤੁਹਾਨੂੰ ਪਿੰਡ ਜਾ ਕੇ ਦੱਸਦੇ ਹਾਂ ਜੁਗਾੜ। ਓਕੇ। ਹਾਂਜੀ, ਰਾਤੀਂ ਫਿਰ ਆਪਾਂ, ਮੈਂ ਭਈਏ ਛੱਡਣ ਚੱਲ ਗਿਆ ਮੁੜ ਕੇ, ਮੇਰੇ ਤੋਂ ਫਿਰ ਵੀਡੀਓ ਬਣੀ ਹੀ ਨਹੀਂ। ਤੇ ਕੱਲ੍ਹ ਆਪਣੇ ਮਤਲਬ 152 ਗੱਟੇ ਹੋਏ ਆ, ਉਹ ਤਾਂ ਮੈਂ ਦੱਸਿਆ ਸੀ ਤੁਹਾਨੂੰ। ਤੇ 530 ਰੁਪਏ ਆਪਣੇ ਰੇਟ ਲੱਗਾ। ਤੇ 1 ਕਿੱਲਾ ਥੈਂ ਪੱਟ ਹੋਇਆ ਸੀ, ਕੋਈ 5 ਮਰਲੇ ਘੱਟ ਹੋਊ ਜਾਂ 5 ਮਰਲੇ 10 ਮਰਲੇ ਵੱਧ ਹੋਊਗਾ, ਇੰਨਾ ਕਿੱਲਾ ਹੀ ਸੀਗਾ ਲਗਭਗ। ਆਹ ਆਪਣੇ ਕੱਲ੍ਹ ਰੇਟ ਲੱਗਾ। ਅੱਜ ਹੁਣ ਮੈਨੂੰ ਵਪਾਰੀ ਦਾ ਸਵੇਰੇ ਸਾਝਰੇ ਫੋਨ ਆ ਗਿਆ 8:30 ਵਜੇ। ਤੇ ਬਾਕੀ ਹੁਣ ਦੇਖਦੇ ਹਾਂ ਵੀ ਅੱਜ ਕੀ ਰੇਟ ਲੱਗਦਾ, ਕਿਉਂਕਿ ਇਹਦਾ ਰੋਜ਼ ਰੋਜ਼ ਦਾ ਰੇਟ ਹੁੰਦਾ। ਇਹ ਨਹੀਂ ਹੈਗਾ ਵੀ ਅਸੀਂ ਇੱਕ ਦਿਨ ਰੇਟ ਕਰ ਲਿਆ ਤਾਂ ਉਹੀ ਰੇਟ ਚੱਲਣਾ। ਅੱਜ ਦਾ ਹੋ ਰਿਹਾ, ਕੱਲ੍ਹ ਦਾ ਹੋ ਰਿਹਾ। ਅੱਜ ਵੱਧ ਵੀ ਸਕਦਾ, ਕੱਲ੍ਹ ਨਾਲੋਂ ਘੱਟ ਵੀ ਸਕਦਾ। ਤੇ ਜੋ ਅੱਜ ਦਾ ਹੋਊਗਾ, ਉਹ ਵੀ ਤੁਹਾਨੂੰ ਜ਼ਰੂਰ ਦੱਸ ਦਾਂਗੇ, ਠੀਕ ਹੈ ਜੀ। ਬਾਕੀ ਜੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਜੇ ਫੇਸਬੁੱਕ ਤੇ ਦੇਖਦੇ ਆ ਤਾਂ ਆਪਣੇ ਪੇਜ ਨੂੰ ਫੋਲੋ ਕਰ ਲਿਓ। ਧੰਨਵਾਦ ਜੀ।